ਖਨੌਰੀ ਬਾਰਡਰ ਤੇ। ਸੋ ਜਿਹੜਾ ਲਗਾਤਾਰ ਇਸ ਬਾਰਡਰ ਤੇ ਸਾਡੇ ਦੁੱਧ ਆ ਰਿਹਾ ਹੈਗਾ ਹਰ ਰੋਜ਼ ਬਦਲਵੇਂ ਜ਼ਿਲ੍ਹੇ ਮੁਤਾਬਕ, ਅੱਜ ਬਰਨਾਲਾ ਜ਼ਿਲ੍ਹੇ ਦੀ ਵਾਰੀ ਹੈ। ਸੋ ਵਾਰੀ ਤੇ ਜਿਹੜਾ ਇਹ 3 ਕੁਆਂਟਲ ਦੁੱਧ ਸਾਡੇ ਰੈਣ ਬਸੇਰੇ, ਜਿਹੜੇ ਰੈਣ ਬਸੇਰਿਆਂ ਦੇ ਵਿੱਚ ਸਾਡੇ ਇੱਥੇ ਲਗਾਤਾਰ ਕਿਸਾਨ ਬੈਠੇ ਆ, ਉਹਨਾਂ ਦੇ ਚਾਹ ਪਾਣੀ ਵਾਸਤੇ ਇਹ ਆਪਣੇ ਭਾਵੇਂ ਇਹਨਾਂ ਨੇ ਨਗਰਾਂ ਦੇ ਵਿੱਚੋਂ ਇਕੱਠਾ ਕੀਤਾ ਹੈ ਤੇ ਭਾਵੇਂ ਇਕੱਠਾ ਇੱਕ ਥਾਂ ਤੋਂ ਇਹ ਦੁੱਧ ਲੈ ਕੇ ਆਏ ਨਾ। ਸੋ ਇਹ ਸਾਰੇ ਸਾਡੇ ਇਸ ਖਨੌਰੀ ਬਾਰਡਰ ਦੇ ਮੋਰਚੇ ਦੇ ਵਿੱਚ ਜਿੰਨੇ ਲੋਕ ਬੈਠੇ ਨੇ, ਸੋ ਉਹਨਾਂ ਨੂੰ ਸਾਰਿਆਂ ਨੂੰ ਇਹ ਦੁੱਧ ਦੀ ਜਿਹੜੀ ਸਪਲਾਈ ਹੈ, ਉਹ ਸਾਰਿਆਂ ਨੂੰ ਚਾਹ ਵਾਸਤੇ ਲੈ ਕੇ ਆਏ ਨੇ। ਸੋ ਇਹਨਾਂ ਦਾ ਸਾਡੇ ਖਨੌਰੀ ਬਾਰਡਰ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ। ਜਿਹੜੇ ਪਰਿਵਾਰਾਂ ਨੇ ਇਹ ਦੁੱਧ ਪਾਇਆ ਹੈ, ਉਹਨਾਂ ਦਾ ਵੀ ਸਾਡੀ ਖਨੌਰੀ ਬਾਰਡਰ ਕੰਨੀਓਂ ਜਿਹੜੀ ਬਾਰਡਰ ਦੀ ਕਮੇਟੀ ਹੈ, ਧੰਨਵਾਦ। ਸੋ ਅੱਜ ਭਾਵੇਂ ਲੱਗਦਾ ਇੱਥੇ ਸਾਡੀ ਜਿਹੜੀ ਭਾਰਤੀ ਜਨਤਾ ਪਾਰਟੀ, ਜਿਹੜੀ ਪਾਰਟੀ ਨੇ ਰਾਜ ਕੀਤਾ, ਸਾਨੂੰ ਮਜਬੂਰ ਕੀਤਾ ਇੱਥੇ ਰੋਡਾਂ ਦੇ ਉੱਤੇ ਵਹਾਉਣ ਲਈ। ਕਿਸਾਨ ਅੱਜ ਰੋਡਾਂ ਤੇ ਬੈਠੇ ਆ, ਤਪ ਕਰ ਰਹੇ ਨੇ ਤੇ ਭਾਵੇਂ ਸਾਡੀ ਉਸ ਪਾਰਟੀ ਨੂੰ ਪਿੱਛੇ 300 ਤੋਂ ਪਾਰ ਜਿਹੜੀਆਂ ਸੀਟਾਂ ਮਿਲੀਆਂ, ਬਹੁਮਤ ਦੇ ਨਾਲ ਸਰਕਾਰ ਬਣਾਈ, 5 ਸਾਲ ਸਾਡੇ ਤੇ ਜਿਹੜਾ ਕੁਹਾੜਾ ਚਲਾਇਆ। ਸੋ ਹੁਣ ਆ ਇਲੈਕਸ਼ਨ ਹੋ ਕੇ ਹਟੇ ਨਾ, ਸਾਡੇ ਉਸ ਕਿਸਾਨ ਭਾਈਚਾਰੇ ਨੇ ਭਾਰਤੀ ਜਨਤਾ ਪਾਰਟੀ ਨੂੰ ਇਹੋ ਜਿਹਾ ਸਬਕ ਸਿਖਾਇਆ ਹੈ ਕਿ ਜਿਹਦੇ ਤਹਿਤ ਅੱਜ ਉਹ ਖਰੌੜੀਆਂ ਤੇ ਤੁਰਨ ਲਈ ਮਜਬੂਰ ਕੀਤੀ ਹੈ ਔਰ ਮਜਬੂਰ ਹੈ। ਸੋ ਇਹ ਇੱਕ ਬਹੁਤ ਵੱਡੀ ਸਮਾਜ ਦੇ ਵਿੱਚ ਮਿਸਾਲ ਪੈਦਾ ਕਰਤੀ ਹੈ ਸਾਡੇ ਕਿਸਾਨ ਅੰਦੋਲਨ ਨੇ। ਸੋ ਇਸ ਕਰਕੇ ਸਾਡੇ ਜਿਹੜੇ ਲੋਕ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਔਰ ਅਸੀਂ ਬੇਨਤੀ ਕਰਾਂਗੇ ਕਿ ਸਾਡੇ ਪੰਜਵੇਂ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਦਾ ਇਸ ਮੋਰਚੇ ਤੇ ਅਖੰਡ ਪਾਠ ਪ੍ਰਕਾਸ਼ ਹੈ 8 ਜੂਨ ਤੋਂ, ਤੇ 10 ਜੂਨ ਨੂੰ, ਕੱਲ੍ਹ ਨੂੰ ਇਸ ਬਾਰਡਰ ਦੇ ਉੱਤੇ ਉਹਨਾਂ ਦਾ ਜਿਹੜਾ ਸਮਾਗਮ ਹੈਗਾ, ਉਹਦੀ ਸਮਾਪਤੀ ਹੋਣੀ ਹੈ, ਅਖੰਡ ਪਾਠ ਦਾ ਭੋਗ ਪਾਇਆ ਜਾਣਾ ਹੈ। ਸੋ ਜਿੰਨੇ ਸਾਡੀ ਵੀਡੀਓ ਰਾਹੀਂ ਜਿਵੇਂ ਜਿਵੇਂ ਪਤਾ ਲੱਗੂਗਾ, ਭਾਵੇਂ ਉਹ ਲੋਕਲ ਹੈ, ਭਾਵੇਂ ਪੰਜਾਬ ਦੇ ਵਿੱਚੋਂ ਹੈ, ਭਾਵੇਂ ਹਰਿਆਣੇ ਦੇ ਵਿੱਚੋਂ ਹੈ, ਸੋ ਇਸ ਅਖੰਡ ਪਾਠ ਦੇ ਸਮਾਗਮ ਦੇ ਵਿੱਚ ਤੇ ਜਿਹੜਾ ਅਖੰਡ ਪਾਠ ਦਾ 10 ਤਰੀਕ ਨੂੰ ਕੱਲ੍ਹ ਨੂੰ ਭੋਗ ਪੈਣਾ ਹੈ, ਉਸ ਭੋਗ ਦੇ ਉੱਤੇ ਸ਼ਾਮਲ ਹੋਣ ਲਈ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ। ਵੱਧ ਤੋਂ ਵੱਧ ਇਸ ਖਨੌਰੀ ਬਾਰਡਰ ਤੇ ਆਪਣਾ ਜਿਹੜਾ ਹਾਜ਼ਰੀ ਲਵਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।